बिल्कुल वही है जो पहले दिन तो क्योंकि जो एक किसी हमने तो एक बड़ी घटना होने भी बच थी पर हो गई है पर उसका भी कोई सरकार के असर नहीं है किसका सारा ਦਾਰੋਂ ਵਾਲੀ ਲੱਗਦਾ ਇਹ ਵੀ ਖੇਲਾਂ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਦੀ ਰਈ ਨਜ਼ਰ ਆਉਂਦੀ ਹੈ ਸਰਕਾਰ ਨਾਲ ਕਾਹ ਕਹਿਣਾ ਮੇਰੀ ਕੋਈ ਨਿੱਕੀ ਦੁਸ਼ਮਣੀ ਨਹੀਂ ਉਹਨਾਂ ਨਾਲ ਕਿਉਂਕਿ ਜੇਲ੍ਹ ਮੰਤਰੀ ਸਰਦਾਰ ਭਗਵੰਤ ਮਾਨ ਜਿਹੜੇ ਆਪ ਨੇ ਔਰ ਸੂਬੇ ਦੀ ਬਾਦੂਰ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅਗਰ ਭਈ ਆਪਣਾ ਸਰਕਾਰ ਦਾ ਤੂੰ ਇਹ ਸਿੱਖਵਾ ਵੀ ਸੀ ਜਿਹੜੀ ਬੰਦੀ ਜ਼ਿੰਮੇਵਾਰੀ ਹੈ ਜੇ ਦੋ ਤੋਂ ਵੀ ਭੱਜ ਜਾਂਦੇ ਫਿਰ ਸਰਕਾਰ ਬਾਰੇ ਬੋਲਣਾ ਤੇ ਤੁਸੀਂ ਦੇਖਿਆ ਹੋਣਾ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਜੋਗ ਹਾਈ ਕੋਰਟ ਦੀ ਇਹ ਕਿਤੇ ਮਾਨਜੋਗ ਅਰਾਧਨਾ ਇਹਨਾਂ ਗੱਤਰਕ ਹੁੰਦੀ ਤਾਂ ਮਾ ਆਪਾਂ ਨੂੰ ਨਾ ਇਹ ਤਾਂ ਰੋਲ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਮੇ ਸੋਮੋਟਿਓਨ ਲੈ ਲਿਆ ਪਹਿਲੀ ਵਾਰ ਲਿਆ ਇਹਨੇ ਕਮੇਟੀ ਬਣਾਦੀ ਵੀ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆ 8 ਮਹੀਨੇ ਸੌਂਗੇ ਬਣਾ ਕੇ ਚਲੇ ਗਏ ਕਿਉਂਕਿ ਰਿਪੋਰਟ ਜਮੀ ਨਹੀਂ ਆ ਉਹ ਫੈਸਲੇ ਅੰਦਰ ਹੀ ਲੱਗ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਕਹੀ ਗੱਲ ਵੀ ਹੈ ਕਿ ਜ਼ਿਲ੍ਹਾ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗਲ ਹੋਈ ਹੈ एक कमेटी पहला भी बनी तो तो थी दोबारे फिर गौर की सरकार को मान योग अदालत ने जगया कि तुम्हें कोई कमेटी बनाई थी भाई वोपोट नहीं हले तक दिखती देो कौन झूठा कौन सच्चा है, पता लगे जे पर नहीं दिखती हले तक भी नहीं दिती बावजूद कहने ये कहता भी एक भीडियो तो राजस्थान च बनी ही लग है ਹੋ ਸਕਦੀ ਹੈ ਪਰ ਇਹ ਨਹੀਂ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾਂ ਫਲਾਣੇ ਅਫਸਰਾਂ ਜਾਂ ਫਲਾਣੇ ਕਰਨ ਚਾਹੀਏ ਇਹਦੇ ਜ਼ਿੰਮੇਵਾਰ ਨੂੰ ਉਹ ਨਹੀਂ ਹੋ ਸਕਦੀ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸਾਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭਲੇਖਾ ਪਾਉਣ ਦੇ ਲਈ ਖੌਨ ਲਾਤੀ ਕਦੀ ਨਹੀਂ ਲਈ ਇਹ ਇਸ਼ਤਿਹਦੋਂ ਦੇ ਵਿੱਚ ਸਭਾ ਚਲਾਤੀ ये राजस्थान च बनी है एक फिल्म तो देखो जी सीट ने जांच करती है राजस्थान च बनी है लोगों के भलेखा पा पीछे लिखता सीट मैं कहना भी जे थोड़े को कागज है, भी लेके है राजस्थान च बनी है करो जनता दिखा केवल से कल झूठ लोगों लगे भी सीट तो ने काम कर दिया यह तो बलकौर सिंह ने पकड़ मार्डा रोज बढ़ के करीब इन्हें तो देता भी राजस्थान च बनी है और कुछ भी नहीं सारा झूठ तप लगा ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਜਾ ਕਿਉਂ ਅਸੀਂ ਇੱਕ ਮਹੀਨੇ ਦੀ ਵੀਡੀਓ ਵੀਡੀਓ ਕਰੀ ਐ ਮੈਂ ਜ਼ੀਰੋ ਸਾਡੇ ਮੁਲਕੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲ ਮਰਨ ਫਰੋਟੀਆਂ ਦਾ ਧੰਦਾ ਕਰਨਾ ਹੈ ਨਸ਼ਾ ਦੇਣਾ ਤਾਂ ਫਿਰ ਦੇਖੋ ਜੇਲ ਤੋਂ ਮਦਸੇ ਹੈਗਾ ਕਿਤੇ ਵੀ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫ਼ਤੇ ਦੀਆਂ ਮਾਨਜੋਗ ਅਦਾਲਤ ਦੀਆਂ ਕੱਪਰੀਆਂ ਨੂੰ ਫਰੰਗੋ ਤਾਂ ਫਰੋਜਪੁਰ ਜੇਲ੍ਹ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣਦੇ ਆ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਣਗੇ ਵੱਡੇ ਵੱਡੇ ਬਿਜ਼ਨਸਮੈਨ ਇਥੇ 50 ਲੱਖ ਤੋਂ ਬਾਅਦ ਹੋ ਜਾਂ ਕੁਝ ਦਰ ਨੋਬਰਾਜ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਏ ਆ ਖਾਤਿਆਂ ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ 100 ਰੁਪਏ ਨਹੀਂ ਲੁਕਦਾ ਇਕੱਲੋ ਪੌਣੇ ਜਵਾਨ ਸਾਰੇ ਫਿਰ ਵੀ ਕਹਿੰਦੇ ਆ ਕਿ ਜੇਲਾਂ ਦੇ ਵਿੱਚ ਦਾ ਫੋਨ ਦੀ ਵਰਤੋਂ ਨਹੀਂ ਹੋਣੀ ਉਸ ਦਾ ਜਹਿਰ ਲੱਗਿਆ ਹੋਇਆ ਇਕ ਕੈਦੀ ਦੂਜੇ ਕੈਦੀ ਨਾਲ ਗੱਲ ਨਹੀਂ ਕਰ ਸਕਦਾ ਸਭ ਕੁਝ ਖੁੰਦਾ ਹੈ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਤੇ ਜੇ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਏਡੇ ਛਾਤਰ ਨੇ ਇਹ ਫੋਨ ਨੂੰ ਉਂਗਲਾ ਵੀ ਨਹੀਂ ਫਿੰਦਰਪੈਂਟਾ ਜੇ ਉਹ ਨੂੰ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਹੁੰਦੇ ਫੜ ਕੇ ਜੰਨਾ ਲਾਉਂਦਾ ਪੱਤਰੂ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਜਾਨੀ ਗੱਡੀ ਚੜ੍ਹਤਾ ਉਹ ਤਿਹਾੜ ਜੇਲ ਦੇ ਅੰਦਰ ਚੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਟੀੜੋਂ ਮੇਰੇ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜਨਾ ਗੰਦਾ ਯੂਰੀ ਨੇ ਕਰਨੀਆਂ ਜਿਹੜੀਆਂ ਮਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਣਗੀਆਂ ਮੈਂ ਮੇਰੇ ਪੁੱਤ ਨੂੰ ਨਹੀਂ ਹੁੰਦਾ ਮੇਰਾ ਜਹਾਂ ਨੂੰ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਬਕਾ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਮੋਗੇ ਮੈਂ ਖਾ ਲਿਆ ਬਚਨੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਿਓ ਇਹਨਾਂ ਨੂੰ ਜਵਾਬ ਦੇ ਬਣਾਓ ਉਹਦਾ ਮੀਨ ਇਹ ਸਾਨੂੰ ਜੇ ਇੰਡੀਆ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਬੰਦੇ ਕੁਝ ਨਹੀਂ ਵੀ ਰੋ। ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚੇ ਲੜਨਾ ਵੀ ਸਿਖੋੜਿਆ। ਪਰ ਹੁਣ ਸਭੀ ਜਸਲ ਤੁਸੀਂ ਹੋਣ ਲੱਗੀ ਹੋ ਤੁਸੀਂ ਕਹੋਗੇ ਜੇਲਾਂ ਦੇ ਵਿੱਚ ਕੀ ਹੈ ਜੇ ਜਿਨ੍ਹਾਂ ਚ ਖੋਜ ਚੱਲਣਗੇ ਉਥੋਂ ਨਿਸ਼ਾਨ ਲੱਗਣਗੇ ਤਾਂ ਸਾਡੀਆਂ ਧੀਆ ਤਲਾਕ ਹੋ ਕੇ ਸਾਡੇ ਗੇਟ ਤੇ ਬੈਠਣੀਆਂ। ਤੁਹਾਡੀ ਮੂਤ ਇਸ ਰਖਤ ਨਹੀਂ ਰਹੂੰਗੀ ਤੁਹਾਡੀਆਂ ਉੱਖਾਂ ਚ ਪਲਣ ਵਾਲੇ ਬੱਚੇ ਤੁਹਾਡੀ ਮਹਿਫਲ ਨਹੀਂ ਹੋਣਗੇ ਇਹਨਾਂ ਸੀਚਾਂ ਤੇ ਝਾਤ ਮਾਰਿਓ ਇੱਕਲੇ ਸਿੱਧੂ ਦੀ ਮੌਤ ਦਾ ਸਮਾਰਨ ਦੀ ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਸੀ ਪਰੰਤੂ ਤੁਸੀਂ ਇਹ ਸੰਘਰਸ਼ ਦੀ ਕੀਮਤ ਚੁਕਾਉਂਗੇ ਔਰ ਚੁਕਾ ਰਹੇ ਹੋ ਇਹ ਸਾਡੇ ਦੁਬਾਰੇ ਹਰੀ ਸਿੰਘ ਨਲਵਾ ਜਿਹਾ بابا ਦੀਪ ਸਿੰਘ ਦਾ ਅੰਸ਼ ਜਿੰਨੇ ਕਦੇ ਬਰਦਾਸ਼ਤ ਨਹੀਂ ਕਰ ਲਗੇ ਸਾ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਸੀਆਂ ਸਿੱਟੇ ਹੋਗੇ ਨਾ ਉਦੋਂ ਥੋੜਾ ਜਿਹਾ ਵਿਚਾਰ ਲਓ ਇਸਨੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਲਾ ਕੇ ਕਾ ਕੇ ਐਵੇਂ ਖੜਾ ਹੋਣਾ ਕੀ ਬਹਿਨੇ ਚਾਹੁੰਦੇ ਨਵਾ ਜੰਮਾ ਬਾਜ ਜੰਮਾ ਮੈਂ ਕਦੇ ਵੀ ਆਪੇ ਆਪੇ ਤਾਰੀਫ ਕੀਤੀ ਪਰੰਤੂ ਕੁਝ ਵੀ ਕਮੈਂਟਾਂ ਦੇ ਵਿੱਚ ਲਿਖਦੇ ਐ ਕਈ ਤਾਂ ਮੈਨੂੰ ਬੇਵਕਤਕ ਵੀ ਕਹਿ ਦਿੰਦੇ ਠੀਕ ਹੈ ਨਹੀਂ ਹੈਗਾ ਇਹਨੇ ਆਮਰਾਸ਼ੇਰ ਸ਼ਾਹ ਪਤੋ ਪਰ ਵਾਲਾ ਉਹ ਜਿੱਦਾ ਬੇਬੂਸ ਕੋਣ ਹੈ। ਥੋੜੀ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ ਪੱਕੀ ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਅਸਤੀ ਮਰਨਾ ਆਰਥੀ ਮੇਰੇ ਵਿਲੇਜ ਪਈ ਸੀ 14 ਮੈਂ ਥੋੜੀ ਨੱਕ ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਤੇ ਮੇਰੇ ਅੰਦਰਲਾ ਫੌਜੀ ਮਾਰ ਗਿਆ ਦੇ ਜੀ। ਮੈਨੂੰ ਇਹ ਸੀ ਤੇਰਾ ਤਾਂ ਉੱਜ ਗਿਆ ਕਿਸੇ ਦਾ ਹੋਰ ਕੋਲ ਜਾਣਦਾ ਨਹੀਂ। ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ। ਤੂੰ ਇੱਕ ਵਾਰ ਹੋ ਆਪਣੀ ਇਸ਼ਾਰਾ ਕਰਤਾ ਦੇਨੇ ਦਾ ਮੁਰਕੇ ਤੈਸੋ ਹਲਾਫ ਫਾਮੇ ਨਹੀਂ ਜਾਏ ਮੈਂ ਇਸੀ ਤੋਂ ਡਰ ਗਿਆ ਸਰਕਾਰ ਇਹ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁਗਾ ਮਾੜੀ ਸਾਹਿਬ ਦੀ ਕਾਗਲਿਆਂ ਨੇ ਨਸੀ ਤੋਂ ਵਾਲੇ ਆਪਾ ਸਰਕਾਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਨਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਨਨਾਂ ਦੇ ਲਈ ਘਾਇਰੇ ਸੀ ਪਰੰਤੂ ਮੈਂ किसी ने मोहे ते रख के चलाई नहीं मैं आपका मरवा लिया मैं किसी दे दे कि ने चाहता लगता इना धक्का कि तुम आके मार के भगवंत मान तेरिया इजियों का नहीं पता तू ए कबूना मुख्यमंत्री निकलेगा तू मेरा घर जाता सारा तुम मार के गां घंटे तक किसी नाके से कर्मचारी खड़ा नहीं किया ਉਹ ਤੁਸੀਂ ਕਹਿੰਦੇ ਹੋ ਲਾਰੈਂਸ ਜੀ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੂਸਾ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਦਿੱਤਾ ਇੱਕ ਨੂੰ ਮਾਨਸਾ ਕਸਟਰੀ ਦੇ ਵਿੱਚ ਜੱਗੂ ਜਾਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮੈਰ ਦਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇ ਵਾਲਾ ਮਾਰਿਆ ਤਾਂ ਤੁਸੀਂ ਉਹ ਲਾਰੈਂਸ ਕੀ ਹਾਈ ਕਲੀਜ ਜਾਂਦਾ ਮਸ਼ਹੂਰੀ ਲਾਰੈਂਸ ਕਰਤੀ ਜਾਂਦਾ ਮੈਂ ਕਿਹਾ ਤੁਸੀਂ ਕਦੇ ਜਿਹੜਾ ਫੋਨ ਨੂੰ ਫੋਨ ਦਾ ਫੋਨ ਦੀ ਸੀਆਈਆਈ ਦੇ ਕਸਟਰੀ ਦੇ ਵਿੱਚ ਵੀ ਕਮਿਡਿਕਾ ਕਰੀ ਜਾਂਦਾ ਉਜਰੇ ਆਪ ਸਭ ਨੂੰ ਮੈਂ ਆਸਤੂ ਰਾਤ ਸਭੀ ਜੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਾਣ ਕੇ ਦੇਊਗਾ ਉਹ ਨਹੀਂ ਜੇ ਇਸ ਤਰ੍ਹਾਂ ਨੂੰ ਧਰਕੀਓ ਤਾਂ ਕੋਈ ਯਾਤਰਾ ਨਹੀਂ ਆਉਂਦੀ ਵਿਦੇਸ਼ ਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਜਦੋਂ ਮੈਂ ਦੇਖੂਗਾ ਮੈਂ ਕਦੋਂ ਮੈਂ ਮੰਨਦਾ ਤੁਸੀਂ ਚੰਦ ਬੋਤਾਂ ਦੇ ਘਰ ਤਾਂ ਰਾਜਨੀਤਿਕ ਗਲੇਰੇ ਚ ਜਾਣਾ ਜਿਉਂ ਜੀ ਸੱਜ ਕੇ ਜਾਉਂਗਾ ਮੈਂ ਕਿਹਨੂੰ ਖਾਪੜਾ ਦੇਵਾਂ ਕਿਹਨੂੰ ਨਾਂ ਦੇਵਾਂ ਮੇਰਾ ਕੀ ਮਤਲਬ ਹੈ ਕੌਣ ਆ ਜਾਂ ਮੈਂ ਇੱਕ ਛੋਟਾ ਜਿਹਾ ਸਰਪੰਚ ਆ ਇੱਕ ਪਿੰਡ ਦਾ ਮੈਂ ਕਿਸੇ ਨੂੰ ਕਾ ਤੇ ਵੀ ਇੰਨੀ ਬਾਸਾਦਾ ਮੈਂ ਕਿਸੇ ਦਾ ਕੀ ਕਿਉਂ ਕਹ ਤਾਹੇ ਦੇਤਾ ਆਪਣਾ ਵੀ ਕਿਦਾ ਪਿਆ ਤੁਸੀਂ ਮੈਨੂੰ ਟੈਗ ਨਾਲ ਦਿਓ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਅੱਜ ਵਾਕ ਮੈਨੂੰ ਆ ਕੇ ਚੈਨ ਜਿਵੇਂ ਬਾਪੂ ਆ ਕੇ ਕੰਮ ਕਰਨਾ ਹੈ ਹੋ ਸਕਦਾ ਮੈਂ ਕਰ ਲਾਂ ਪਰ ਜਦ ਤੁਸੀਂ ਮੇਰੇ ਮੂੰਹ ਚ ਗੱਲਾਂ ਕਹੋ ਸੁਣੀ ਜਾਂਦੇ ਹੋ ਮੇਰੇ ਕੋਲ ਜਾਣਕਾਰੀ ਦਾ ਸੋ마 ਕੀ ਹੈ ਦਾ ਸ਼ੋਸ਼ਣ ਕਰੀਏ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਹੈ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੀ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਕੰਦੇ ਦੀ ਫੇ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਕੰਦੇ ਆਪਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਦੀ ਗੱਲ ਕਿਵੇਂ ਦੀ ਗੱਲ ਕਰਾਂ ਫੇਰ ਨਹੀਂ ਮਾਲ ਜੇ ਮੈਂ ਕਿਸੇ ਦੀ ਗਾਇਬ ਕਹਿ ਜ਼ਿਕਰ ਕਰਾਂ ਤਾਂ ਮੈਂ ਫੇਲ ਕਹਨੂੰ ਤੂੰ ਇਹ ਬੇਕੀ ਨੂੰ ਫਾਇਦਾ ਤੋ ਭਾਈ ਮੈਨੂੰ ਮੇਰੇ ਹੱਥੇ ਛੱਡ ਗੋ ਮੈਂ ਪਿਛਲੇ ਲਾਈਨ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨੇ ਛੱਡਤਾ ਪਰੰਤੂ ਜਿਹੜੇ ਜਵਾਬ ਜਿਹੜੇ ਉਹਨਾਂ ਦਾ ਹੀ ਮੇਰੇ ਨਾਲ ਬੰਧ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲ ਦੁੱਖ ਹੀ ਮੰਨਣਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਜਮੈਂ ਮੈਨੂੰ ਉਹ ਵੀਰੇ ਕੋਲੇ ਆਉਣ ਕੇ ਮੈਂ ਆਉਣਾ ਕੋਈ ਨਹੀਂ ਤਾਂ ਜੇ ਤੁਸੀਂ ਗਲਤ ਅੰਦਾਜ਼ਨ ਜਨ ਕਿਉਂ ਨਹੀਂ ਛੱਡਦੇ ਤੁਸੀਂ ਰਾਜਨੀਤੀ ਕਿੱਥੇ ਕਰਨੀ ਹੈ ਕਿ ਤੂੰ ਐਮਪੀ ਖੜੇ ਹੋਣਾ ਕਿ ਤੂੰ ਐਮਐਲਏ ਹੋਣਾ ਕੀ ਸਭ ਕੁਝ ਉਹ ਬੰਦਾ ਤੁਹਾਡੇ ਸਾਹਮਣੇ ਖੜਾ ਮੈਨੂੰ ਮੇਰੇ ਹਾਲੇ ਛੱਡ ਦੇਦੇਂਗੇ ਤੇਰੇ ਤੇ ਗੱਪ ਚੁਪਨੀਆ ਨਾ ਕਰਿਆ ਪਰ ਮੇਰੀ ਆਤਮਾ ਨੇ ਕਦੇ ਦੀ ਕਿਸੇ ਨੂੰ ਜਲਕ ਸ਼ਾਂਤ ਨਹੀਂ ਹੁੰਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਨਹੀਂ ਕੀ ਕਹਦਾ ਪਾਗਲ ਹੋ ਜਾਣਾ ਕੋਈ ਕਿਆਦਾ ਪਾ ਪਰ ਤੁਸੀਂ ਮੇਰਾ ਇਤਿਆਮਾ ਲਓ ਤੋ ਦੂ ਮੇਰਾ ਪਰਵਾਰ ਸ਼ੋਭਦੀਪ ਦੇ ਜੁੰਦੇ ਜੀ ਨਹੀਂ ਬਣਾ ਕਿਸੀ ਅੱਜ ਵੀ ਇੱਕ ਪ੍ਰੋਡਕਟ ਸੀ ਤੁਸੀਂ ਸਾਨੂੰ ਧੂਨ ਕਰਨਾ ਚਾਹੁੰਦੇ ਹੋ ਐਨੀ ਗੱਲ ਸਮਝ ਮੈਨੂੰ ਨਹੀਂ ਦਿਸੀ ਹੋਈ ਹੈ ਮੈਂ ਜੋ ਤੁਹਾਨੂੰ ਮਿਲ ਨਹੀਂ ਹੂੰ ਜੋ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਮੇਰੇ ਨਾਲ ਰਾਇਸਟਨ ਬਣਾ ਹੋਏ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਤੁਹਾਡੇ ਕੋਲ ਕਲੀਅਰ ਕਰਾਂ ਦੀ ਮੈਂ ਆਪੇ ਆਲਾ ਕਰੂੰਗਾ ਮੈਂ ਆਲਾ ਕੋਈ ਨਹੀਂ ਕੋਲ ਬਸਿੰਦੀ ਨਹੀਂ ਮੈਂ ਮੈਂ ਨਹੀਂ ਜਗਾ ਅੱਜ ਘਰੇ ਬੈਠੂਗਾ ਤੁਹਾਡੇ ਕੋਲ ਵੀ ਆ ਗਿਆ ਤੇਰੇ ਕੋਲ ਵੀ ਆ ਗਿਆ ਤੂੰ ਸੈੱਟ ਕਰ ਦੋ ਮੈਂ ਹਰੇਕ ਕੀ ਤੁਮ ਦੱਸ ਕੇ ਕਰ ਮਾਈਕਸ ਕੋਈ ਤਾਂ ਕਵਰ ਨਹੀਂ ਤੇ ਉਹ ਕਿਹੜਾ ਪਤਾ ਲੱਗਦੀ ਹੈ ਭਲਾਂ ਦੀ ਜਗ੍ਹਾ ਤੇ ਜਾਊਗਾ ਤੁਸੀਂ ਮੈਨੂੰ 5 ਕਿਲੋਮੀਟਰ ਘਰੋਂ ਪਹਿਲਾਂ हम गन स करदेतुु सारा पताों में कसे ज नु ौर ने थ गी देदान था कि पु योधमा उन पनी रख उन री मेरे भीिया नगा कि मनुका नहीं बन है मेरे परे आ सा जारा या से सादा